ਜੀ ਵਾਹ, ਆਸਟ੍ਰੇਲੀਆ ਦੀ ਧਰਤੀ ਤੋਂ ਆਣ ਕੇ ਚੌਲ ਜਿਹੜੇ ਮੈਂ ਖਾਂਦਾ ਨਹੀਂ, ਉਹ ਮੈਨੂੰ ਖਵਾਉਣ ਲਿਆਈ।
ਵੈਜ ਬਿਰਿਆਨੀ ਆ, ਚੌਲ ਨਹੀਂ ਗੀ।
ਘੜੀ ਵੱਜੂ ਇਹਦਾ ਕੀ ਕਹਿੰਦੀ ਹੈ?
ਇਹ ਵੈਜ ਬਿਰਿਆਨੀ।
ਆਸਟ੍ਰੇਲੀਆ ਦਾ ਕੀ ਕੁਛ ਸਿੱਖਿਆ ਤੁਸੀਂ? ਠੀਕ ਆ।
ਤੁਸੀਂ ਤਾਂ ਇਹਨਾਂ ਨਾਲ ਭਰਾ ਲੱਗਣ ਡਿਆ ਪਏ, ਜੋੜਾ ਮੋੜੋ ਵੱਡਾ ਨਿੱਕਾ।
ਓ ਹੈਲੋ।
ਇਹ ਤਾਂ ਭਰਾ ਹੀ ਆ।
ਦੋਵਾਂ ਨੇ ਪਰਨੇ ਹੋਏ ਹੁੰਦੇ।
ਇੱਕੋ ਜਿਹੇ ਲੀੜੇ ਤੇ ਇੱਕੋ ਜਿਹੇ ਪਰਨੇ।
ਨਹੀਂ, ਉਹ ਮਿਹਨਤੀ ਆ, ਵੇਖੋ ਲਿਬੜੇ।
ਜੈਡ ਬਲੈਕ ਹੀ ਅੱਜ।
ਆਪ ਤਾਂ ਟਰੈਕਟਰ ਖਬੋਤਾ ਸੀ ਤੇ ਐਡੀ ਮਾੜੀ ਕਹਾਵਤ।
ਕੀ ਮਾੜੀ ਕਹਾਵਤ ਆ?
ਘਰੋਂ ਵੀ ਖਾ ਕੇ ਨਾ ਮਨੀ?
ਹਾਂ, ਖਾ ਕੇ ਤਾਂ।
ਘਰੋਂ ਤਾਂ ਕੋਈ ਨਹੀਂ ਮੈਂ ਖਾ ਕੇ ਆਈ, ਸਵੇਰ ਦੀ ਖਾਧੀ।
ਗੈਸਟ ਹੀ ਨਹੀਂ ਲੋਟ ਆਉਂਦੇ, ਕਦੇ ਕੋਈ ਗੈਸਟ ਆ ਗਿਆ, ਕਦੇ ਕੋਈ ਗੈਸਟ ਆ ਗਿਆ।
ਤੇ ਫਿਰ ਹੁਣ ਗੈਸਟਾਂ ਨੂੰ ਵੀ ਤਾਂ ਸੰਭਾਲਣਾ ਹੀ ਹੁੰਦਾ ਵਾ, ਗੈਸਟ ਕੇ ਬਸ।
ਐਡੀ ਮਾੜੀ ਕਹਾਵਤ ਮਨੀ?
ਹਾਂ, ਖਾ ਕੇ ਤਾਂ।
ਘਰੋਂ ਤਾਂ ਕੋਈ ਨਹੀਂ ਮੈਂ ਖਾ ਕੇ ਆਈ, ਸਵੇਰ ਦੀ ਖਾਧੀ।
ਗੈਸਟ ਹੀ ਨਹੀਂ ਲੋਟ ਆਉਂਦੇ, ਕਦੇ ਕੋਈ ਗੈਸਟ ਆ ਗਿਆ, ਕਦੇ ਕੋਈ ਗੈਸਟ ਆ ਗਿਆ।
ਤੇ ਫਿਰ ਹੁਣ ਗੈਸਟਾਂ ਨੂੰ ਵੀ ਤਾਂ ਸੰਭਾਲਣਾ ਹੀ ਹੁੰਦਾ ਵਾ, ਗੈਸਟ ਕੇ ਬਸ ਦੇ ਘਰਾਂ 'ਚ ਗੈਸਟ ਆਉਂਦੇ ਆ।
ਰਹਿ ਗਈ ਸੀ ਆਉਣ ਵਾਲੀ, ਉਹ ਮਗਰੋਂ ਆਈ, ਲੇਟ ਆਈ।
ਇਹ ਕਹਿੰਦੀ ਹੁਣ।